ਇੱਕ ਐਸਾ ਇਨਸਾਨ ਜਿਹੜਾ ਉੱਨੀ ਸਾਲਾਂ ਤੱਕ ਮ੍ਰਿਤਕ ਰਿਹਾ ਅਤੇ ਉੱਨੀ ਸਾਲਾਂ ਬਾਅਦ ਦੁਬਾਰਾ ਜਿਉਂਦਾ ਹੋਇਆ ਅਤੇ ਉਹ ਅੱਜ ਵੀ ਜਿਉਂਦਾ ਹੈ। ਜੀ ਹਾਂ, ਇਹ ਕੋਈ ਝੂਠ ਨਹੀਂ, ਇਹ ਸੱਚ ਹੈ। ਇਹ ਕਹਾਣੀ ਹੈ Laal Bihari ਦੀ, ਜਿਸ ਦਾ ਨਾਮ ਹੁਣ Laal Bihari ਮ੍ਰਿਤਕ ਵੀ ਹੈ। Laal Bihari ਦਾ ਜਨਮ ਉੱਨੀ ਸੌ ਪਚਵੰਜਾ ਦੇ ਵਿੱਚ ਯੂਪੀ ਦੇ ਆਜ਼ਮਗੜ੍ਹ ਦੇ ਵਿੱਚ ਖੈਲਾਬਾਦ 'ਚ ਹੋਇਆ। ਦਰਅਸਲ ਹੋਇਆ ਕੁਝ ਐਸਾ ਕਿ ਉੱਨੀ ਸੌ ਪਝੱਤਰ ਦੇ ਵਿੱਚ ਜਦ Laal Bihari ਵੀਹ ਸਾਲ ਦਾ ਸੀ ਤਾਂ ਉਹ ਬੈਂਕ 'ਚ ਲੋਨ ਲੈਣ ਦੇ ਲਈ ਗਿਆ। ਲੋਨ ਲੈਣ ਦੇ ਲਈ ਜਦੋਂ ਸਾਰੇ ਕਾਗਜ਼ ਪੱਤਰ ਪੂਰੇ ਕਰਨ ਲੱਗਾ ਤਾਂ ਉਹ ਹੈਰਾਨ ਰਹਿ ਗਿਆ, ਕਿਉਂਕਿ ਜਦ ਉਸ ਨੂੰ ਪਤਾ ਲੱਗਾ ਕਿ ਉਹ ਤਾਂ ਮ੍ਰਿਤਕ ਹੈ, ਭਾਵ ਸਰਕਾਰੀ ਕਾਗਜ਼ਾਂ ਦੇ ਵਿੱਚ Laal Bihari ਮਰ ਚੁੱਕਾ ਸੀ। ਇਸ ਦਾ ਪਤਾ ਲੱਗਣ ਤੋਂ ਬਾਅਦ Laal Bihari ਇਸ ਕੰਮ ਦੇ ਵਿੱਚ ਜੁਟ ਗਿਆ ਕਿ ਆਖਿਰ ਪਤਾ ਕੀਤਾ ਜਾਵੇ ਇਹ ਕੁਝ ਹੋਇਆ ਕਿੰਜ। ਜਦ ਇਹ ਸਭ ਪਤਾ ਕੀਤਾ ਤਾਂ ਉਸਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ, ਕਿਉਂਕਿ ਉਸ ਨੂੰ ਸਰਕਾਰੀ ਕਾਗਜ਼ਾਂ 'ਚ ਮ੍ਰਿਤਕ ਘੋਸ਼ਿਤ ਕਰਵਾਉਣਾ ਉਸ ਦੇ ਇੱਕ ਰਿਸ਼ਤੇਦਾਰ ਦਾ ਕੰਮ ਸੀ, ਜਿਹੜਾ ਕਿ ਉਸਨੇ ਇੱਕ ਸਰਕਾਰੀ ਅਫਸਰ ਨੂੰ ਰਿਸ਼ਵਤ ਦੇ ਕੇ ਇੱਕ ਕੰਮ ਕਰਵਾਇਆ ਸੀ ਤਾਂ ਜੋ ਉਹ Laal Bihari ਦੀ ਜ਼ਮੀਨ ਹੜੱਪ ਸਕੇ। ਇਹ ਸਭ ਹੋਇਆ ਤਾਂ ਹੁਣ Laal Bihari ਨੇ ਆਪਣੇ ਆਪ ਨੂੰ ਜਿਉਂਦਾ ਸਾਬਿਤ ਕਰਨਾ ਸੀ ਅਤੇ ਆਪਣੇ ਆਪ ਨੂੰ ਜਿਉਂਦਾ ਸਾਬਿਤ ਕਰਨ ਦੇ ਲਈ ਉਸ ਨੂੰ ਤਕਰੀਬਨ ਉੱਨੀ ਸਾਲ ਲੱਗੇ। ਇਹਨਾਂ ਉੱਨੀ ਸਾਲਾਂ ਦੌਰਾਨ ਉਸਨੇ ਭਾਰਤੀ ਨੌਕਰਸ਼ਾਹੀ ਦੇ ਖਿਲਾਫ ਰੱਜ ਕੇ ਲੜਾਈ ਲੜੀ ਅਤੇ ਇਹ ਲੜਾਈ ਕੋਈ ਇੰਨੀ ਸੌਖੀ ਨਹੀਂ ਸੀ, ਕਿਉਂਕਿ ਉਹ ਜਿੱਥੇ ਵੀ ਜਿਹੜੇ ਵੀ ਦਫ਼ਤਰ ਦੇ ਵਿੱਚ ਗਿਆ, ਹਰ ਦਫ਼ਤਰ ਦੇ ਵਿੱਚ ਉਸਨੂੰ ਇਹੀ ਕਿਹਾ ਜਾਂਦਾ ਸੀ ਕਿ ਕੋਈ ਸਬੂਤ ਲਿਆਓ ਆਪਣੇ ਜਿੰਦਾ ਹੋਣ ਦਾ। ਬਿਹਾਰੀ ਲਾਲ ਦੱਸਦਾ ਹੈ ਕਿ ਬਹੁਤੇ ਦਫ਼ਤਰਾਂ 'ਚ ਉਸਨੂੰ ਟਿੱਚਰਾਂ ਹੁੰਦੀਆਂ ਸਨ ਕਿ ਆਹ ਦੇਖੋ ਭੂਤ ਆ ਗਿਆ, ਅਤੇ ਬਹੁਤੇ ਦਫ਼ਤਰਾਂ ਦੇ ਵਿੱਚੋਂ ਉਸਨੂੰ ਇਹ ਕਹਿ ਕੇ ਨਜ਼ਰਅੰਦਾਜ਼ ਕੀਤਾ ਜਾਂਦਾ ਸੀ ਕਿ ਇਹ ਤਾਂ ਸਮਾਂ ਹੀ ਖਰਾਬ ਕਰੇਗਾ। ਕਹਿੰਦੇ ਨੇ ਕਿ ਆਪਣੇ ਆਪ ਨੂੰ ਜਿਉਂਦਾ ਸਾਬਿਤ ਕਰਨ ਦੇ ਲਈ ਇੱਕ ਵੇਲੇ Laal Bihari ਨੇ ਆਪਣੇ ਉਸੇ ਰਿਸ਼ਤੇਦਾਰ ਦੇ ਮੁੰਡੇ ਨੂੰ ਕਿਡਨੈਪ ਵੀ ਕੀਤਾ ਸੀ, ਜਿਸ ਨੇ ਸਰਕਾਰੀ ਅਫਸਰ ਨੂੰ ਰਿਸ਼ਵਤ ਦੇ ਕੇ ਕਾਗਜ਼ਾਂ ਦੇ ਵਿੱਚ ਉਸ ਨੂੰ ਮ੍ਰਿਤਕ ਘੋਸ਼ਿਤ ਕਰਵਾਇਆ ਸੀ। ਅਤੇ ਹੋਰ ਤਾਂ ਹੋਰ ਰਾਜੀਵ ਗਾਂਧੀ ਦੇ ਖਿਲਾਫ ਉੱਨੀ ਸੌ ਉਨਾਨਵੇਂ ਚ Laal Bihari ਨੇ ਚੋਣ ਵੀ ਲੜੀ ਸੀ ਤਾਂ ਜੋ ਉਹ ਆਪਣੀ ਲੜਾਈ ਲੋਕਾਂ ਤੱਕ ਪਹੁੰਚਾ ਸਕੇ ਅਤੇ ਉਹਨਾਂ ਅਤੇ ਉਸ ਨੂੰ ਉਸ ਦਾ ਹੱਕ ਮਿਲ ਸਕੇ। ਪਰ ਇਹ ਸਭ ਦੇ ਦੌਰਾਨ Laal Bihari ਨੂੰ ਟਿੱਚਰਾਂ, ਧੱਕੇ ਅਤੇ ਸਰਕਾਰੀ ਡੰਡੇ ਹੀ ਮਿਲੇ। ਆਖਿਰ ਸਭ ਕੁਝ ਸਹਾਰਦਿਆਂ ਉੱਨੀ ਸੌ ਚੁਰਾਨਵੇਂ ਦੇ ਵਿੱਚ ਉਹ ਆਪਣੀ ਅਧਿਕਾਰਿਤ ਮੌਤ ਨੂੰ ਰੱਦ ਕਰਵਾਉਣ ਦੇ ਵਿੱਚ ਕਾਮਯਾਬ ਹੋ ਗਿਆ। ਆਪਣੀ ਲੜਾਈ ਲੜਦਿਆਂ Laal Bihari ਨੇ ਹੋਰ ਵੀ ਕਈ ਐਸੇ ਲੋਕ ਲੱਭੇ ਜਿਨ੍ਹਾਂ ਨਾਲ ਉਹਨਾਂ ਦੇ ਰਿਸ਼ਤੇਦਾਰਾਂ ਨੇ ਜ਼ਮੀਨ ਹੜੱਪਣ ਦੇ ਲਈ ਵੈਸਾ ਹੀ ਕੀਤਾ ਜੈਸਾ ਕਿ Laal Bihari ਦੇ ਨਾਲ ਹੋਇਆ ਸੀ। ਦੋ ਹਜ਼ਾਰ ਤਿੰਨ ਦੇ ਵਿੱਚ Laal Bihari ਨੂੰ ਨੋਬਲ ਸ਼ਾਂਤੀ ਪੁਰਸਕਾਰ ਵੀ ਮਿਲ ਚੁੱਕਿਆ ਹੈ ਅਤੇ ਦੋ ਹਜ਼ਾਰ ਇੱਕੀ ਦੇ ਵਿੱਚ Laal Bihari ਦੀ ਕਹਾਣੀ ਦੇ ਉੱਪਰ ਫਿਲਮ ਵੀ ਬਣ ਚੁੱਕੀ ਹੈ ਜਿਸ ਦਾ ਨਾਮ ਕਾਗਜ਼ ਹੈ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਧੰਨਵਾਦ।